ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਆਏ ਹਾਂ ਮੋਚਪੁਰਾ ਬਾਜ਼ਾਰ ਦੇ ਵਿੱਚ ਸ਼ਿਮਲਾ ਸ਼ਾਲਸ ਵਾਲਿਆਂ ਕੋਲ, ਸਰਦਾਰ ਹਾਜੀ ਹਰਭਜਨ ਸਿੰਘ ਜੀ ਤੇ ਉਹਨਾਂ ਦੇ ਬੇਟੇ ਸਰਦਾਰ ਗਗਨਦੀਪ ਸਿੰਘ ਜੀ। ਅਸੀਂ ਬਹੁਤ ਸਵਾਗਤ ਕਰਦੇ ਹਾਂ ਜੀ ਤੁਹਾਡਾ ਆਪਣੇ ਚੈਨਲ ਦੇ ਵਿੱਚ। ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਸੋ ਸਰਦਾਰ ਹਰਭਜਨ ਸਿੰਘ ਜੀ ਨੇ 2000 ਸੰਨ ਦੇ ਕਰੀਬ ਦੇ ਵਿੱਚ ਸ਼ਾਲਾਂ ਦਾ ਕੰਮ ਸ਼ੁਰੂ ਕੀਤਾ ਸੀ ਤੇ ਇਹਨਾਂ ਦਾ ਬੂਟਾ ਲਾਇਆ ਹੋਇਆ, ਬੱਚਿਆਂ ਨੇ ਬਹੁਤ ਵਧੀਆ ਪਾਣੀ ਖਾਦ ਪਾ ਕੇ ਵਧੀਆ ਚਲਾਇਆ। ਅੱਜ ਐਕਸਪੋਰਟ ਵੀ ਕਰ ਰਹੇ ਹੈ ਕੈਲੀਫੋਰਨੀਆ, ਕੁਵੈਤ ਵਗੈਰਾ 'ਚ ਔਰ ਡੋਮੈਸਟਿਕ ਮਾਰਕੀਟ ਵੀ ਆਲ ਓਵਰ ਇੰਡੀਆ ਕਰ ਰਹੇ ਆ। ਗੁਰੂ ਮਹਾਰਾਜ ਦੀ ਬਹੁਤ ਕਿਰਪਾ ਹੈ। ਸੋ ਆਪਾਂ ਇਹਨਾਂ ਨਾਲ ਕੁਝ ਗੱਲਾਂ ਦਾ ਵਿਚਾਰ ਵਟਾਂਦਰਾ ਅੱਜ ਕਰਾਂਗੇ। ਅੱਛਾ ਵੀਰ ਜੀ, ਹਰਭਜਨ ਸਿੰਘ ਜੀ, ਤੁਸੀਂ ਜਦੋਂ ਕੰਮ ਸ਼ੁਰੂ ਕੀਤਾ ਉਸ ਜ਼ਮਾਨੇ ਦੇ ਵਿੱਚ ਕਾਰੋਬਾਰ ਕਿਸ ਤਰ੍ਹਾਂ ਚੱਲਦਾ ਸੀ?
ਨਾਰਮਲ ਹੀ ਸੀ, ਕੋਈ ਇੰਨਾ ਮਤਲਬ ਅੱਛੇ ਨਹੀਂ ਸੀ ਹੈਗਾ ਹਿਸਾਬ ਕਿਤਾਬ, ਬੜਾ ਛੋਟੇ ਲੈਵਲ ਦੇ ਉੱਤੇ ਕੰਮ ਸੀ।
ਜੀ।
ਉਸ ਤੋਂ ਬਾਅਦ ਹੌਲੀ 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 ਥੋੜਾ ਉੱਪਰ ਆਏ। ਉਸ ਤੋਂ ਬਾਅਦ ਬੱਚੇ ਥੋੜੇ ਜਵਾਨ ਹੋ ਗਏ ਤੇ ਨਾਲ ਬੱਚਾ ਇੱਕ ਰਲ ਗਿਆ।
ਜੀ।
ਉਸ ਤੋਂ ਬਾਅਦ ਫਿਰ ਹੌਲੀ ਹੌਲੀ ਇਹਨਾਂ ਨੇ ਸਾਂਭਿਆ ਤੇ ਅੱਗੋਂ ਹੁਣ ਮਾਲਕ ਦੀ ਬੜੀ ਕਿਰਪਾ ਹੈ, ਬਹੁਤ ਸੋਹਣਾ ਵਧੀਆ ਐਸ਼, ਕੋਈ ਐਸੀ ਨਹੀਂ।
ਬਹੁਤ ਬਹੁਤ ਅੱਛਾ ਜੀ। ਦੇਖੋ ਜੀ, ਮਿਹਨਤ ਕੀਤੀ ਹੋਈ ਅੱਜ ਫਲ ਲਿਆ ਰਹੀ ਹੈ ਔਰ ਬੱਚਿਆਂ ਨੇ ਖਾਦ ਪਾਣੀ ਪਾ ਕੇ ਇਸ ਕਾਰੋਬਾਰ ਨੂੰ ਬਹੁਤ ਅੱਛਾ ਚਲਾਇਆ। ਸਰਦਾਰ ਗਗਨਦੀਪ ਸਿੰਘ ਜੀ, ਤੁਸੀਂ ਕਦੋਂ ਜੁਆਇਨ ਕੀਤਾ ਬਿਜ਼ਨਸ?
ਮੈਂ ਆਪਾਂ ਜੀ 2011 ਜਾਂ 12 ਵਿੱਚ ਕੀਤਾ ਸੀ ਜੁਆਇਨ।
ਜੀ।
ਮੈਂ ਪਹਿਲਾਂ ਜੌਬ ਕਰਦਾ ਸੀ ਜੀ।
ਜੀ।
ਉਸ ਤੋਂ ਬਾਅਦ ਫਿਰ ਇੱਧਰ ਆ ਗਈ ਜੀ।
ਜੀ।
ਨਾਲ ਸਾਡੇ ਚਾਚਾ ਹੀ ਕੰਮ ਕਰਦੇ ਸੀ ਪਹਿਲਾਂ।
ਜੀ।
ਤੇ ਉਹਨਾਂ ਦੀ ਡੈਥ ਹੋ ਗਈ ਸੀ ਤੇ ਫਿਰ ਇੱਧਰ ਦਿੱਕਤ ਹੁੰਦੀ ਸੀ ਕੰਮ ਦੀ।
ਹਾਂਜੀ।
ਉਸ ਤੋਂ ਬਾਅਦ ਫਿਰ ਮੈਂ ਇੱਧਰ ਆ ਗਿਆ ਸੀ।
ਅੱਛਾ, ਤੁਸੀਂ ਨੌਜਵਾਨ ਹੋ, ਨੌਜਵਾਨਾਂ ਨੂੰ ਅੱਜ ਕੱਲ੍ਹ ਬਹੁਤ ਐਡਵਾਂਸ ਹੋ ਚੁੱਕੇ, ਅੱਜ ਸਾਡੀ ਉਮਰ ਔਰ ਤੁਹਾਡੀ ਉਮਰ ਦੇ ਵਿੱਚ ਬਹੁਤ ਜ਼ਿਆਦਾ ਗੈਪ ਹੈ।
ਜੀ ਜੀ।
ਮੈਂ ਤੁਹਾਨੂੰ ਇੱਕ ਗੱਲ ਪੁੱਛਣਾ ਚਾਹੁੰਦਾ, ਅੱਜ ਦੀ ਡੇਟ ਦੇ ਵਿੱਚ ਦੇਖੋ, ਜਦੋਂ ਅਸੀਂ ਇਨਕਮ ਟੈਕਸ ਦਿੰਦੇ ਹਾਂ, ਉਹਦੇ ਵਿੱਚ ਇੱਕ ਮਿਊਚੁਅਲ ਫੰਡ ਹੁੰਦਾ ਜਿਹੜਾ ਫਾਰ ਐਜੂਕੇਸ਼ਨ ਔਰ ਫਾਰ ਮੈਡੀਕਲ ਹੁੰਦਾ।
ਹਾਂਜੀ। ਜੀ।
ਹੈਲਥ ਨੂੰ ਇੰਪੋਰਟੈਂਸ ਦਿੱਤੀ ਜਾਂਦੀ ਹੈ ਔਰ ਸਾਡੇ ਦੇਸ਼ ਦੇ ਵਿੱਚ, ਸਪੈਸ਼ਲੀ ਪੰਜਾਬ ਦੇ ਵਿੱਚ, ਹੈਲਥ ਨੂੰ ਇੰਪੋਰਟੈਂਸ ਨਹੀਂ ਦਿੱਤੀ ਜਾਂਦੀ। ਮੈਂ ਤੁਹਾਨੂੰ ਐਗਜ਼ਾਮਪਲ ਦਿੰਦਾ ਕਿ ਇੱਕ ਫਾਰਮਾਸਿਊਟੀਕਲ ਕੰਪਨੀ ਹੈ, ਉਹ ਆਪਣਾ ਪ੍ਰੋਡਕਟ ਬਣਾਉਂਦੀ ਹੈ।
ਜੀ।
ਉਹ ਡਾਕਟਰ ਕੋਲ ਆ ਕੇ ਕਹਿੰਦੀ ਹੈ ਕਿ ਡਾਕਟਰ ਸਾਹਿਬ, ਮੇਰੇ ਆਹ ਪ੍ਰੋਡਕਟ ਲਿਖੋ, ਕੰਪੋਜੀਸ਼ਨ ਦੱਸਦਾ ਉਹਦੀ, ਇਹਦਾ ਆਹ ਫਾਇਦਾ, ਆਹ ਤਰੀਕਾ ਪੂਰਾ ਐਕਸਪਲੇਨ ਕਰ ਦਿੰਦਾ, ਡੈਮੋ ਦੇ ਦਿੰਦਾ। ਡਾਕਟਰ ਕਹਿੰਦਾ, ਮੈਂ ਕਿਉਂ ਲਿਖਾਂ? ਮੇਰੇ ਕੋਲ ਇਹੋ ਜਿਹੇ ਕਈ ਪ੍ਰੋਡਕਟ ਆਉਂਦੇ ਨੇ, ਮੈਂ ਤੇਰਾ ਪ੍ਰੋਡਕਟ ਕਿਉਂ ਲਿਖਾਂ?
ਜੀ ਜੀ ਜੀ।
ਉਹ ਕਹਿੰਦੇ ਜੀ, ਅਸੀਂ ਤੁਹਾਡਾ ਮੂੰਹ ਮਿੱਠਾ ਕਰਾਂਗੇ। ਕਹਿੰਦਾ, ਕੀ ਦਓਗੇ? ਮੈਂ ਤੁਹਾਨੂੰ 30% ਦਾ। ਉਹ ਕਹਿੰਦਾ, ਮੈਨੂੰ 50% ਦਿਓ। ਉਹ ਕਹਿੰਦਾ, ਦੇ ਦਿਆਂਗਾ 50%, ਤੁਸੀਂ ਨਾਲ ਇੱਕ ਆ ਮੈਡੀਸਨ ਹੋਰ ਦੇ ਹਰ ਪਰਚੀ 'ਚ।
ਜੀ।
ਨੋ ਵੈਲਿਊ ਮੈਡੀਸਨ ਹੈ।
ਬੇਕਾਰ ਜਿਹੀ ਹੋਪਲੈਸ ਜਿਹੀ ਮੈਡੀਸਨ ਹੁੰਦੀ ਜਿਹਦਾ ਕੋਈ ਸਰੀਰ 'ਚ ਨਾ ਕੋਈ ਫਾਇਦਾ ਨਾ ਨੁਕਸਾਨ, ਮੈਂ ਸਮਝ ਲਓ ਇੱਕ ਪਾਊਡਰ ਹੀ ਹੁੰਦਾ।
ਜੀ ਜੀ ਜੀ
ਤੇ ਉਹ ਚੀਜ਼ 50%, ਦੇਖੋ ਇੱਕ ਮੈਡੀਸਨ ਕੰਪਨੀ, ਵੱਡੀਆਂ ਕੰਪਨੀਆਂ ਕੋਈ ਵੀ ਲੈ ਲਓ, ਉਹਨਾਂ ਦਾ 12 ਤੋਂ 15 ਹਜ਼ਾਰ ਕਰੋੜ ਰੁਪਇਆ ਪਰ ਈਅਰ ਡਾਕਟਰਾਂ ਨੂੰ ਸ਼ੇਅਰ ਦੇਣ ਦਾ ਹੁੰਦਾ।
ਜੀ ਜੀ।
ਇਸ ਚੀਜ਼ ਬਾਰੇ ਤੁਹਾਡੇ ਕੀ ਵਿਚਾਰ ਨੇ ਕਿ ਅੱਜ ਦੀ ਡੇਟ 'ਚ ਪਬਲਿਕ ਦੇ ਉੱਪਰ ਬੋਝ ਨਹੀਂ ਪੈ ਰਿਹਾ? ਐਜੂਕੇਸ਼ਨ ਤੇ ਵੀ 18% GST ਲੱਗ ਗਈ, ਦੋ ਪਾਰਟ ਨੈਸੈਸਿਟੀ ਹੁੰਦੇ ਨੇ। ਕੀ ਸਰਕਾਰ ਨੂੰ ਅਸੀਂ ਬੇਨਤੀ ਕਰਾਂਗੇ ਕਿ ਇਸ ਚੀਜ਼ ਤੇ ਖਿਆਲ ਕਰੋ। ਤੁਸੀਂ ਕੀ ਕਹਿਣਾ ਚਾਹੋ?
ਗਵਰਨਮੈਂਟ ਨੂੰ ਤਾਂ ਇਹੀ ਚਾਹੀਦਾ ਹੈ ਕਿ ਐਜੂਕੇਸ਼ਨ ਤੇ ਮੈਡੀਕਲ ਇਹ ਫ੍ਰੀ ਹੋਣਾ ਚਾਹੀਦਾ ਹੈ।
ਫ੍ਰੀ ਹੋਣੀ ਚਾਹੀਦੀ ਹੈ, ਬਿਲਕੁਲ।
ਜੋ ਬਾਕੀ ਚੀਜ਼ਾਂ ਨੇ ਕਿ ਆਪਾਂ ਫੂਡ ਦੇ ਰਹੇ ਹਾਂ ਜੀ, ਇਹ ਸਾਰਾ ਆਪਾਂ ਦਾਲਾਂ ਦੇ ਰਹੇ ਜੀ, ਆਟਾ ਦੇ ਰਹੇ, ਉਹ ਚੀਜ਼ ਆਪਾਂ ਕਿਉਂ ਦੇ ਰਹੇ ਹਾਂ? ਮੇਨ ਚੀਜ਼ ਆਪਣੀ ਐਜੂਕੇਸ਼ਨ ਤੇ ਮੈਡੀਕਲ ਦੀ ਹੈ।
ਬਿਲਕੁਲ।
ਉਹ ਫ੍ਰੀ ਹੋਵੇ, ਬਾਕੀ ਸਭ ਉਹਨਾਂ ਕੰਮ ਕਰੋ।
ਬਹੁਤ ਅੱਛਾ, ਬਹੁਤ ਅੱਛਾ ਵਿਚਾਰ, ਬਿਲਕੁਲ ਸਹੀ। ਦੇਖੋ, ਕੰਮ ਕਰਨ ਦੀ ਆਦਤ ਪਾਣੀ ਚਾਹੀਦੀ ਹੈ। ਇੱਕ ਵਾਰੀ ਦੀ ਗੱਲ ਹੈ, ਇੱਕ ਫੋਰਨ ਦੇ ਵਿੱਚ ਨਾ ਇੱਕ ਬੰਦਾ ਕਬੂਤਰਾਂ ਨੂੰ ਦਾਣਾ ਪਾ ਰਿਹਾ ਸੀ।
ਇਹ ਜੀ ਜੀ।
ਇੱਕ ਦੂਸਰਾ ਬੰਦਾ ਆਇਆ, ਕਹਿੰਦਾ, "ਓਏ, ਕੀ ਕਰ ਰਿਹਾ? ਇਹ ਕਿਉਂ ਪਾਪ ਕਰ ਰਿਹਾ?" ਕਹਿੰਦਾ, "ਪਾਪ? ਮੈਂ ਤਾਂ ਪੰਛੀਆਂ ਨੂੰ ਦਾਣਾ ਪਾ ਰਿਹਾ, ਮੈਂ ਤਾਂ ਪੁੰਨ ਕਰ ਰਿਹਾ।"
ਜੀ ਜੀ।
ਕਹਿੰਦਾ, "ਪੁੰਨ ਨਹੀਂ, ਤੂੰ ਇਹਨਾਂ ਨੂੰ ਆਲਸੀ ਬਣਾ ਰਿਹਾ ਹੈ। ਇਹ ਅੱਗੇ ਉੱਡ ਕੇ ਜਗ੍ਹਾ ਜਗ੍ਹਾ ਤੋਂ ਚੁੱਕ ਕੇ ਲਿਆਂਦੇ ਸੀ ਦਾਣਾ ਔਰ ਖਾਂਦੇ ਸੀ।
ਬਿਲਕੁਲ।
ਅੱਜ ਇੱਕੋ ਜਗ੍ਹਾ ਤੇ ਆ ਕੇ ਬੈਠਦੇ ਨੇ, ਆਪਣੇ ਬੱਚਿਆਂ ਦਾ ਦਾਣਾ ਲੈ ਕੇ ਚਲੇ ਜਾਂਦੇ। ਇਹ ਚੀਜ਼ਾਂ ਸਾਨੂੰ ਆਲਸੀ ਬਣਾਉਂਦੀਆਂ। ਫ੍ਰੀ ਬਿਜਲੀ ਦੇਤੀ, ਫ੍ਰੀ ਰਾਸ਼ਨ ਦੇਤਾ, ਇਹ ਆਲਸੀ ਬਣਾਉਂਦੀਆਂ।
ਜੀ ਜੀ।
ਤਰੱਕੀ ਕਰਨੀ ਹੈ ਤਾਂ ਐਜੂਕੇਸ਼ਨ ਔਰ ਹੈਲਥ ਤੇ ਕਰੋ।
ਬਿਲਕੁਲ ਚਾਹੀਦਾ ਹੀ ਸਰ ਏਦਾਂ ਹੈ ਕਿ ਆਪਾਂ ਬਲਕਿ ਐਜੂਕੇਸ਼ਨ ਤੇ ਹੈਲਪ ਫ੍ਰੀ ਕਰੋ ਬਸ, ਬਾਕੀ ਜੋ ਹੈ ਉਹਨਾਂ ਕੋਲ ਤੁਸੀਂ ਆਪਣਾ ਕੰਮ ਕਰੋ, ਤੁਸੀਂ ਉਹਨੂੰ ਇਸ ਚੀਜ਼ ਨੂੰ ਪੇ ਕਰੋ।
ਜੀ।
ਜਿਹੜੀ ਚੀਜ਼ ਜ਼ਰੂਰੀ ਹੈ ਉਹ ਆਪਾਂ ਕਹਿੰਦੇ ਕਿ ਸਾਨੂੰ ਇਹਦੇ ਪੈਸੇ ਦਿਓ, ਜਿਹੜੀ ਚੀਜ਼ ਨਹੀਂ ਜ਼ਰੂਰੀ ਉਹ ਤੁਸੀਂ ਕਹਿੰਦੇ ਫ੍ਰੀ ਲੈ ਲਓ।
ਬਿਲਕੁਲ ਸਹੀ ਸਰ। ਜਿਹੜੀ ਚੀਜ਼ ਨਹੀਂ ਜ਼ਰੂਰੀ ਹੈ, ਆਪਾਂ ਉਹਨਾਂ ਨੂੰ ਲਾਲਚ ਦੇ ਕੇ, ਅੱਜ ਪੋਲੀਟੀਕਲ ਸਟੰਟ ਹੈ, ਵੋਟਿੰਗ, ਵੋਟਾਂ ਕਰਕੇ ਹੈ ਜੀ।
ਬਸ ਸਿਰਫ ਵੋਟਾਂ ਕਰਕੇ ਹੈਗਾ ਜੀ ਬਸ।
ਸਿਰਫ ਵੋਟਾਂ ਕਰਕੇ, ਹੋਰ ਕੁਝ ਨਹੀਂ ਹੈਗਾ।
ਹਾਂ ਬਸ ਜੀ,
ਗੌਰਮੈਂਟ ਨੂੰ ਇੱਕ ਵੀ ਚੀਜ਼ ਫ੍ਰੀ ਨਹੀਂ ਦੇਣੀ ਚਾਹੀਦੀ, ਪਾਣੀ ਤਿੱਕਰ ਵੀ ਫ੍ਰੀ ਨਹੀਂ ਦੇਣਾ ਚਾਹੀਦਾ।
ਨਹੀਂ ਦੇਣੀ ਚਾਹੀਦੀ।
ਲੋਕਾਂ ਨੂੰ ਕੰਮ ਦੇਣਾ ਚਾਹੀਦਾ, ਨਾ ਕਿ ਲੋਕਾਂ ਨੂੰ ਵਿਹਲੜ ਬਣਾਉਣਾ ਚਾਹੀਦਾ।
ਬਹੁਤ ਅੱਛਾ, ਬਿਊਟੀਫੁਲ।
ਨਾ ਨਸ਼ੇ ਦਿਓ, ਨਾ ਕੁਛ ਕਰੋ, ਇਹਨਾਂ ਨੂੰ ਕੰਮ ਲਾਓ। ਇਹ ਕੰਮ ਲੱਗਣਗੇ, ਸਭ ਕੁਝ ਸਹੀ ਹੋ ਜਾਏਗਾ, ਨਹੀਂ ਤੇ ਕੁਝ ਵੀ ਸਹੀ ਨਹੀਂ ਹੋਣਾ, ਭਾਵੇਂ ਹਜ਼ਾਰ ਸਾਲ ਹੋਰ ਬਹਿ ਜਾਣ।
ਬਿਲਕੁਲ 100% ਹੀ ਠੀਕ ਕਹਿ ਰਹੇ ਹੋ ਜੀ। ਇਹ ਗਵਰਨਮੈਂਟ ਨੂੰ ਚਾਹੀਦਾ ਹੈ ਕਿ ਰੁਜ਼ਗਾਰ ਦਿਓ, ਬਿਜ਼ਨਸ 'ਚ ਵਾਧਾ ਕਰਾਓ ਕਿਸੇ ਤਰੀਕੇ।
ਹਾਂ,
ਇਹ ਚੀਜ਼ਾਂ ਤੇ ਕਰੋੜਾਂ ਅਰਬਾਂ ਰੁਪਇਆ ਲੱਗ ਰਿਹਾ। ਅੱਜ ਇੱਕ ਮਿਨਿਸਟਰ ਮੂਵ ਕਰਦਾ, ਉਹਦੇ ਨਾਲ 40 ਬੰਦੇ ਹੁੰਦੇ ਨੇ, ਉਹਦੇ ਨਾਲ ਕਿੰਨੀਆਂ ਗੱਡੀਆਂ, ਕਿੰਨਾ ਖਰਚਾ ਰੋਜ਼ ਦਾ ਹੋ ਰਿਹਾ ਔਰ ਸਾਰਾ ਪਬਲਿਕ ਤੇ ਲੋਡ ਪੈਂਦਾ।
ਬਿਲਕੁਲ। ਸਾਰਾ ਖਰਚਾ ਪਬਲਿਕ ਉੱਤੇ ਆ ਰਿਹਾ। ਆਪਾਂ ਫੋਰਨ ਦੇਖਦੇ, ਫੋਰਨ ਵੀ ਤੇ ਇਹੀ ਹੈਗਾ, ਮੈਡੀਕਲ ਤੇ ਐਜੂਕੇਸ਼ਨ ਫ੍ਰੀ ਹੈ ਸਿਰਫ।
ਫੋਰਨ ਦੇਸ਼ ਦਾ ਰਾਸ਼ਟਰਪਤੀ ਵੀ ਸਾਈਕਲ ਤੇ ਸਬਜ਼ੀ ਲੈਣ ਜਾਂਦਾ।
ਬਿਲਕੁਲ।
ਸੋ ਇਹ ਚੀਜ਼ਾਂ ਇੱਥੇ ਕਿਉਂ ਨਹੀਂ ਐਪਲੀਕੇਬਲ ਹੁੰਦੀਆਂ?
ਸਭ ਕੁਝ ਵੇਖ ਕੇ ਆਉਂਦੇ ਨੇ, ਫਿਰ ਵੀ ਇਹ ਕੁਛ ਨਹੀਂ ਕਰਦੇ। ਸਭ ਕੁਝ ਦੇਖਦੇ ਨੇ, ਰੋਜ਼ ਤੁਰੇ ਫਿਰਦੇ ਨੇ, ਫਿਰ ਵੀ ਇਹਨਾਂ ਨੂੰ ਸਮਝ ਨਹੀਂ ਆ ਰਹੀ ਅਸੀਂ ਕਰਨਾ ਕੀ ਹੈ।
ਜੀ,
ਇਹ ਤੇ ਸਿਰਫ ਇੱਕੋ ਵੋਟਾਂ ਨੂੰ ਤੇ ਆਪਣੀ ਕੁਰਸੀ ਨੂੰ ਕਾਇਮ ਰੱਖਦੇ ਨੇ, ਹੋਰ ਕੁਛ ਨਹੀਂ ਹੈਗਾ ਇਹਨਾਂ ਕੋਲ।
ਬਿਲਕੁਲ ਸਹੀ ਜੀ, ਬਿਲਕੁਲ ਸਹੀ। ਅੱਜ ਦੀ ਡੇਟ ਦੇ ਵਿੱਚ ਇੰਡੀਅਨ ਪੋਲਿਟਿਕਸ ਸਭ ਤੋਂ ਵਰਸਟ ਗੇਮ ਹੈ, ਸਭ ਤੋਂ ਗੰਦੀ, ਸਭ ਤੋਂ ਮਾੜੀ ਗੇਮ ਹੈ। ਇੰਡੀਅਨ ਪੋਲਿਟਿਕਸ ਤੋਂ ਬੁਰੀ ਗੇਮ ਕੋਈ ਨਹੀਂ ਹੈ।
ਜੋ ਅਸੀਂ ਸਟੱਡੀ ਕੀਤਾ। ਸੋ ਪੋਲੀਟੀਸ਼ੀਅਨ ਭੁੱਲ ਜਾਂਦਾ ਹੈ ਕਿ ਮੈਂ ਕੁਝ ਓਥ ਲਈ ਹੈ, ਕਸਮ ਲਈ ਹੈ ਸਮਾਜ ਦਾ ਭਲਾ ਕਰਨ ਵਾਸਤੇ। ਤੇ ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋ?
ਸਰ, ਉਹਨਾਂ ਦਾ ਇਹੀ ਹੈ ਕਿ ਸਾਨੂੰ ਵੋਟਾਂ ਮਿਲਣੀਆਂ ਚਾਹੀਦੀਆਂ ਨੇ। ਪਬਲਿਕ ਨੂੰ ਜਿਹੜੀ ਮਰਜ਼ੀ ਤਕਲੀਫ ਹੈ, ਕੋਈ ਮਤਲਬ ਨਹੀਂ ਹੈਗਾ। ਉਹਨਾਂ ਸਿਰਫ ਹਮੇਂ ਵੋਟਾਂ ਦਾ ਮਤਲਬ ਹੈ ਕਿ ਹਾਂ ਵੀ ਸਾਨੂੰ ਵੋਟਾਂ ਮਿਲ ਗਈਆਂ, ਪਬਲਿਕ ਦਾ ਕੰਮ ਹੋ ਰਿਹਾ, ਨਹੀਂ ਹੋ ਰਿਹਾ, ਕਿਸੇ ਚੀਜ਼ ਦਾ ਕੋਈ ਮਤਲਬ ਨਹੀਂ ਹੈਗਾ।
ਬਹੁਤ ਅੱਛਾ, ਬਹੁਤ। ਦੇਖੋ ਜੀ, ਆਪ ਜੀ ਨੇ ਵਿਚਾਰ ਜਾਣੇ ਗਗਨਦੀਪ ਸਿੰਘ ਜੀ ਦੇ, ਸਰਦਾਰ ਭਜਨ ਸਿੰਘ ਜੀ ਦੇ, ਔਰ ਇਹ ਸੱਚਾਈ ਹੈ ਜੋ ਇਹ ਬੋਲ ਰਹੇ ਹਨ। ਸੋ ਤੁਸੀਂ ਕਿੰਨਾ ਕੁ ਇਸ ਚੀਜ਼ ਨਾਲ ਸਹਿਮਤ ਹੋ, ਸਾਨੂੰ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਦੱਸਣਾ। ਅਸੀਂ ਤੁਹਾਡੇ ਬਹੁਤ ਧੰਨਵਾਦੀ ਹੋਵਾਂਗੇ। ਬਹੁਤ ਬਹੁਤ ਮਿਹਰਬਾਨੀ। ਤੁਹਾਡਾ ਵੀ ਬਹੁਤ ਸ਼ੁਕਰੀਆ ਜੀ।
ਬਹੁਤ ਬਹੁਤ ਧੰਨਵਾਦ ਜੀ, ਤੁਹਾਡਾ ਵੀ
Thank you ਜੀ, ਮਿਹਰਬਾਨੀ।